ਦੋਸਤੋ, Rohani Nagri ਚੈਨਲ ਤੇ ਅੱਜ ਮਾਤਾ ਸ਼ਾਮ ਕੌਰ ਮੋਹਣੀ ਦਾ ਇੱਕ ਮੰਤਰ ਪਾਠ ਲੈ ਕੇ ਹਾਜ਼ਰ ਹੋਏ ਹਾਂ। ਇਹ ਮੰਤਰ ਪਾਠ ਜਿਨ੍ਹਾਂ ਨੇ ਵੀ ਸਿੱਧ ਕਰ ਲਿਆ, ਇਸ ਮੰਤਰ ਪਾਠ ਦੇ ਨਾਲ ਬੇਅੰਤ ਮਾਇਆ ਮਿਲੇਗੀ। ਪਤਾ ਹੀ ਨਹੀਂ ਲੱਗੇਗਾ ਕਿ ਮਾਇਆ ਕਿੱਧਰੋਂ ਕਿੱਧਰੋਂ ਆਈ ਜਾਂਦੀ ਆ। ਲੇਕਿਨ ਸਮਝ ਨਹੀਂ ਲੱਗਦੀ ਕਿ ਮਾਇਆ ਮਾਤਾ ਸ਼ਾਮ ਕੌਰ ਮੋਹਣੀ ਕਿਹੜੇ ਕਿਹੜੇ ਤਰੀਕੇ ਦੇ ਨਾਲ, ਕਿਹੜੇ ਕਿਹੜੇ ਰਸਤਿਆਂ ਦੇ ਨਾਲ ਭੇਜਦੀ ਆ। ਲੇਕਿਨ ਗੱਲ ਇਹ ਆ ਕਿ ਵਿਧੀ ਦੇ ਨਾਲ ਇਹਨੂੰ ਜਿਵੇਂ ਦੱਸਾਂਗੇ ਉਸ ਤਰੀਕੇ ਦੇ ਨਾਲ ਸਿੱਧ ਕਰਨਾ ਹੈ ਇਸ ਮੰਤਰ ਨੂੰ, ਇਸ ਕਲਮੇ, ਇਸ ਪਾਠ ਨੂੰ। ਲੇਕਿਨ ਇੱਕ ਜ਼ਰੂਰੀ ਆ ਕਿ ਕਈ ਲੋਕ ਮਾਤਾ ਸ਼ਾਮ ਕੌਰ ਮੋਹਣੀ ਦੇ ਮੰਤਰਾਂ ਨੂੰ ਸਿੱਧ ਕਰਕੇ ਜਿਨ੍ਹਾਂ ਤੋਂ ਫਿਰ ਗਲਤ ਤਰੀਕੇ ਦੇ ਨਾਲ ਗਲਤ ਕੰਮ ਕਰਾਉਂਦੇ ਨੇ। ਇਹ ਜ਼ਰੂਰੀ ਆ ਕਿ ਜਿਨ੍ਹਾਂ ਨੇ ਵੀ ਮਾਤਾ ਸ਼ਾਮ ਕੌਰ ਮੋਹਣੀ ਦੇ ਮੰਤਰ ਸਿੱਧ ਕਰਨਾ ਹੈ, ਇਸ ਪਾਸੇ ਨੂੰ ਨਾ ਤੁਰੇ ਤਾਂ ਵਧੀਆ ਗੱਲ ਹੈ, ਕਿਉਂਕਿ ਜਿਹੜਾ ਫਿਰ ਗਲਤ ਕੰਮ ਹੁੰਦਾ ਉਹਦਾ ਰਿਜ਼ਲਟ ਵੀ ਗਲਤ ਹੀ ਹੋਵੇਗਾ। ਉਂਝ ਜੇਕਰ ਪਿਆਰ ਦੇ ਨਾਲ, ਅਦਬ ਦੇ ਨਾਲ ਮਾਤਾ ਸ਼ਾਮ ਕੌਰ ਮੋਹਣੀ ਦੇ ਕੋਲੋਂ ਮਾਇਆ ਮੰਗੋਗੇ ਜਾਂ ਕੋਈ ਹੋਰ ਵੀ ਕੋਈ ਕੰਮ ਹੋਵੇਗਾ, ਉਹ ਤੁਹਾਡਾ ਸਹੀ ਹੋਵੇਗਾ। ਲੇਕਿਨ ਮਾਇਆ ਆਉਣ ਦੇ ਤਰੀਕੇ ਬਹੁਤ ਸਾਰੇ ਹੁੰਦੇ ਨੇ ਜਿਨ੍ਹਾਂ ਬਾਰੇ ਪਤਾ ਵੀ ਨਹੀਂ ਹੁੰਦਾ ਕਿਹੜੇ ਕਿਹੜੇ ਤਰੀਕੇ ਦੇ ਨਾਲ ਮਾਤਾ ਸ਼ਾਮ ਕੌਰ ਮੋਹਣੀ ਨੇ ਆਪਾਂ ਨੂੰ ਮਾਇਆ ਦੇਣੀ ਆ। ਹਾਂ, ਇੱਕ ਇਹ ਵੀ ਹੈ ਕਿ ਜੇਕਰ ਕਿਸੇ ਦਾ ਕੋਈ ਪੈਸਾ ਕਿਸੇ ਵੱਲੋਂ ਫਸਿਆ ਆ, ਨਹੀਂ ਮਿਲਦਾ, ਆਸ ਛੱਡ ਦਿੱਤੀ ਆ, ਲੇਕਿਨ ਉਹ ਪੈਸਾ ਵੀ ਤੁਹਾਨੂੰ ਇਸ ਮੰਤਰ ਨੂੰ ਸਿੱਧ ਕਰਨੇ ਦੇ ਨਾਲ ਮਿਲ ਸਕਦਾ ਹੈ। ਮਾਤਾ ਸ਼ਾਮ ਕੌਰ ਮੋਹਣੀ ਦਾ ਭੋਗ ਪ੍ਰਸ਼ਾਦ ਦੇਣ ਦੇ ਨਾਲ ਇਹ ਪੈਸਾ ਵੀ ਤੁਹਾਨੂੰ ਮਿਲ ਸਕਦਾ ਹੈ। ਉਂਝ ਬਹੁਤ ਸਾਰੇ ਤਰੀਕੇ ਮਾਤਾ ਸ਼ਾਮ ਕੌਰ ਮੋਹਣੀ ਹੀ ਜਾਣਦੀ ਕਿਹੜੇ ਕਿਹੜੇ ਤਰੀਕਿਆਂ ਦੇ ਨਾਲ ਤੁਹਾਡੇ ਤੱਕ ਮਾਇਆ ਪਹੁੰਚਾਉਣੀ ਆ। ਕਈ ਦਫਾ ਪਤਾ ਹੀ ਨਹੀਂ ਹੁੰਦਾ, ਕੋਈ ਵਿਦੇਸ਼ ਦੇ ਵਿੱਚ ਬੈਠਾ ਹੁੰਦਾ ਆ, ਲੇਕਿਨ ਅਚਾਨਕ ਉਹਦੇ ਵੱਲੋਂ ਤੁਹਾਨੂੰ ਪੈਸਾ ਮਿਲ ਜਾਂਦਾ ਹੈ। ਜਾਂ ਹੋਰ ਕਈ ਬਹੁਤ ਸਾਰੇ ਤਰੀਕੇ ਨੇ ਜਿਨ੍ਹਾਂ ਤਰੀਕਿਆਂ ਦੇ ਨਾਲ ਮਾਤਾ ਸ਼ਾਮ ਕੌਰ ਮੋਹਣੀ ਪੈਸੇ ਦੇ ਦਿੰਦੀ ਆ, ਕੰਮ ਦੇ ਵਿੱਚ ਬਰਕਤ ਪੈਂਦੀ ਆ ਔਰ ਬਹੁਤ ਸਾਰਾ ਪੈਸਾ ਮਾਤਾ ਸ਼ਾਮ ਕੌਰ ਮੋਹਣੀ ਦੇ ਦਿੰਦੀ ਆ। ਸੋ ਸੋ ਦੋਸਤੋ, ਇਹ ਕਲਾਮ ਹੀ ਐਸਾ ਹੈ ਜਿਸ ਕਲਾਮ ਦੇ ਨਾਲ ਮਾਤਾ ਸ਼ਾਮ ਕੌਰ ਮੋਹਣੀ ਨੇ ਮੋਹ ਮੋਹ ਕੇ ਮਾਇਆ ਲਿਆਉਣੀ ਆ। ਸੋ ਉਸ ਮੰਤਰ ਨੂੰ ਦੱਸਾਂ ਪਹਿਲਾਂ, ਫਿਰ ਬਾਅਦ ਚ ਦੱਸਾਂਗਾ ਕਿ ਸਿੱਧ ਕਿਵੇਂ ਕਰਨਾ ਹੈ। ਸਤਨਾਮ ਆਦੇਸ਼ ਗੁਰੂ ਕੋ, ਮਾਤਾ ਸ਼ਾਮ ਕੌਰ ਮੋਹਣੀ, ਮੋਹ ਕੇ ਲਿਆ ਹਰ ਪਾਸਿਓਂ ਮਾਇਆ, ਪਲਟ ਦੇ ਕਿਸਮਤ ਬਦਲ ਦੇ ਮੇਰੀ ਕਾਇਆ, ਮਾਤਾ ਲక్ష్ਮੀ ਚੱਲੇ ਤੇਰੇ ਨਾਲ, ਚਾਰੇ ਪਾਸੇ ਤੋਂ ਆਵੇ ਧਨ ਮਾਲ, ਚੱਲੇ ਮੰਤਰ ਫੁਰੇ ਬਾਦਸ਼ਾਹ, ਦੇਖਾਂ ਮਾਤਾ ਸ਼ਾਮ ਕੌਰ ਮੋਹਣੀ ਤੇਰੇ ਕਲਾਮ ਦਾ ਤਮਾਸ਼ਾ, ਦੁਹਾਈ ਗੁਰੂ ਗੋਰਖਨਾਥ ਦੀ। ਸੋ ਦੋਸਤੋ, ਇਹ Kalma ਹੈ। ਇਸ ਕਲਮੇ ਨੂੰ ਸਭ ਤੋਂ ਪਹਿਲਾਂ ਤੁਸਾਂ ਨੇ ਕੰਠ ਕਰਨਾ, ਯਾਦ ਕਰਕੇ ਹੀ ਇਸ ਕਲਮੇ ਦਾ ਜਾਪ ਸ਼ੁਰੂ ਕਰਨਾ ਹੈ। ਕਲਮੇ ਦਾ ਜਾਪ, ਪਾਠ ਦਾ ਜਾਪ ਕਰਨੇ ਦੇ ਲਈ ਸਭ ਤੋਂ ਪਹਿਲਾਂ ਸ਼ਨੀਵਾਰ ਤੋਂ ਸ਼ੁਰੂ ਕਰਨਾ ਹੈ। ਸ਼ਨੀਵਾਰ ਨੂੰ ਸਭ ਤੋਂ ਪਹਿਲਾਂ ਇੱਕ ਉਜਾੜ ਦੇ ਵਿੱਚ ਇੱਕ ਪਿੱਪਲ ਦੇਖਣਾ ਹੈ। ਜੇ ਜਲ ਦੇ ਕਿਨਾਰੇ ਪਿੱਪਲ ਮਿਲ ਜਾਵੇ ਬਹੁਤ ਵਧੀਆ, ਨਹੀਂ ਤਾਂ ਉਜਾੜ ਦੇ ਵਿੱਚ ਇੱਕ ਪਿੱਪਲ ਦੇਖ ਕੇ ਉੱਤੇ ਮਾਤਾ ਸ਼ਾਮ ਕੌਰ ਮੋਹਣੀ ਦੀ ਸਮੱਗਰੀ ਉਹਦੀਆਂ ਜੜ੍ਹਾਂ ਦੇ ਵਿੱਚ ਰੱਖ ਕੇ ਆਉਣੀ ਹੈ। ਸਮੱਗਰੀ ਕੀ ਹੋਵੇਗੀ ਕਿ 7 ਤਰ੍ਹਾਂ ਦੀ ਮਠਿਆਈ ਹੋਵੇਗੀ, 7 ਪਤਾਸੇ, 7 ਲੌਂਗ, 7 ਇਲਾਇਚੀਆਂ, ਜਿਹਦੇ ਵਿੱਚ ਆਪਾਂ 2 ਲੱਡੂ ਲੈਣੇ ਆ ਅਤੇ ਇੱਕ ਮਿੱਠਾ ਪਾਨ ਲੈਣਾ ਹੈ ਔਰ 16 ਸ਼ਿੰਗਾਰ ਲੈਣੇ ਆ। ਇਹ ਸਾਰਾ ਸਮਾਨ ਲੈ ਕੇ ਵਿੱਚ ਇਹਦੇ ਵਿੱਚ ਅਤਰ ਰੱਖ ਕੇ ਆਉਣਾ, ਸੈਂਟ ਪਰਫਿਊਮ ਜਿਹਨੂੰ ਕਹਿੰਦੇ ਉਹ ਰੱਖ ਕੇ ਆਉਣਾ। ਇਹ ਸਾਰਾ ਸਮਾਨ ਉੱਥੇ ਰੱਖ ਕੇ ਮਾਤਾ ਸ਼ਾਮ ਕੌਰ ਮੋਹਣੀ ਦੇ ਕਦਮਾਂ ਦੇ ਵਿੱਚ, ਚਰਨਾਂ ਦੇ ਵਿੱਚ ਬੇਨਤੀ ਪ੍ਰਾਰਥਨਾ ਕਰਨੀ ਕਿ ਸ਼ਾਮ ਕੌਰ ਮੋਹਣੀ, ਮੈਂ ਇਹ ਤੁਹਾਡੀ ਕਲਾਮ ਸਿੱਧ ਕਰਨ ਜਾ ਰਿਹਾ, ਮੇਰੇ ਤੇ ਕਿਰਪਾ ਕਰਨੀ ਹੈ। ਇਸੇ ਤਰ੍ਹਾਂ ਹਰ ਸ਼ਨੀਵਾਰ ਨੂੰ ਤੁਸੀਂ ਇਹ ਸਾਰਾ ਸਮਾਨ ਮਾਤਾ ਸ਼ਾਮ ਕੌਰ ਮੋਹਣੀ ਦਾ ਉਸ ਉਜਾੜ ਦੇ ਵਿੱਚ ਪਿੱਪਲ ਦੀ ਜੜ੍ਹਾਂ ਦੇ ਵਿੱਚ ਰੱਖ ਕੇ ਆਉਣਾ ਹੈ। ਲੇਕਿਨ 5 ਸ਼ਨੀਵਾਰ ਇਸ ਤਰ੍ਹਾਂ ਕਰਨਾ ਹੈ ਔਰ ਨਾਲ ਦੀ ਨਾਲ ਜਿਵੇਂ ਜਿਵੇਂ ਤੁਸੀਂ ਜਾਪ ਕਰੋਗੇ ਪਤਾ ਲੱਗ ਜਾਏਗਾ। ਰਾਤ ਦੇ ਟਾਈਮ ਇਹ ਜਾਪ 108 ਮਣਕਿਆਂ ਦੀ ਮਾਲਾ ਤੇ ਕਰਨਾ, ਰੋਜ਼ ਜਿੰਨਾ ਵੀ ਕਰ ਸਕਦੇ, ਘੱਟ ਤੋਂ ਘੱਟ ਇੱਕ ਮਾਲਾ ਤੋਂ ਘੱਟ ਨਹੀਂ ਹੋਣਾ ਚਾਹੀਦਾ। ਆਸਣ ਤੇ ਬੈਠ ਕੇ ਅਗਰਬੱਤੀ ਜੋ ਕਿ ਖੁਸ਼ਬੂ ਵਾਲੀ ਫੁੱਲ ਰੱਖ ਕੇ ਇਸੇ ਤਰੀਕੇ ਦੇ ਨਾਲ ਇਹ ਜਾਪ ਕਰਨਾ ਹੈ। ਤੇ ਨਾਲ ਦੀ ਨਾਲ ਜਿਵੇਂ ਜਿਵੇਂ ਤੁਸੀਂ ਜਾਪ ਕਰਦੇ ਜਾਓਗੇ ਤੇ ਤੁਹਾਨੂੰ ਇਸ ਗੱਲ ਦਾ ਪਤਾ ਲੱਗ ਜਾਊਗਾ। 41 ਦਿਨ ਦਾ ਲਗਾਤਾਰ ਇਹ ਜਾਪ ਹੋਣਾ ਹੈ। 41 ਦਿਨ ਤੋਂ ਬਾਅਦ ਸਿੱਧ ਹੋਣ ਤੋਂ ਬਾਅਦ ਅੰਦਰ ਅੰਦਰ ਵਿੱਚ ਵਿੱਚ ਹੀ ਤੁਹਾਨੂੰ ਪਤਾ ਲੱਗ ਸਕਦਾ, ਮਾਤਾ ਸ਼ਾਮ ਕੌਰ ਮੋਹਣੀ ਦਰਸ਼ਨ ਵੀ ਦੇ ਸਕਦੀ ਆ। ਔਰ ਆਖਰ ਦੇ ਵਿੱਚ ਮਾਤਾ ਸ਼ਾਮ ਕੌਰ ਮੋਹਣੀ ਆਵੇਗੀ, ਉਹਦੇ ਨਾਲ ਤੁਸੀਂ ਬਚਨ ਕਰਨੇ ਆ ਕਿ ਮਾਤਾ ਸ਼ਾਮ ਕੌਰ ਮੋਹਣੀ, ਜਦੋਂ ਵੀ ਜਿੱਥੇ ਵੀ ਮੈਂ ਤੁਹਾਨੂੰ ਯਾਦ ਕਰਾਂ, ਮੇਰੇ ਮਾਤਾ ਬਣ ਕੇ ਮੇਰੇ ਅੰਗ ਸੰਗ ਰਹਿਣਾ ਹੈ ਔਰ ਜਿਹੜੇ ਵੀ ਮੇਰੇ ਤੇ ਕੋਈ ਭਾਰੀ ਹੋਵੇਗੀ, ਉਹਦਾ ਹੱਲ ਤੁਸੀਂ ਕਰਨਾ ਹੈ। ਸੋ ਇਸੇ ਤਰ੍ਹਾਂ ਸ਼ਾਮ ਕੌਰ ਮੋਹਣੀ ਤੁਹਾਡੇ ਸਾਰੇ ਕਾਰਜ ਕਰੇਗੀ, ਬੇਅੰਤ ਮਾਇਆ ਆਵੇਗੀ। ਸੋ ਦੋਸਤੋ, ਜਿਹੜੇ ਇਸ ਚੈਨਲ ਤੇ ਨਵੇਂ ਨੇ ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਲਾਈਕ ਕਰਨੀ ਹੈ, ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਲਿਖਣੀ ਹੈ। ਜਲਦ ਹੀ ਕਿਸੇ ਨਵੇਂ ਮੰਤਰ ਪਾਠ ਕਲਮੇ ਦੇ ਨਾਲ ਹਾਜ਼ਰ ਹੋਵਾਂਗੇ। ਜਦ ਤੱਕ ਲਈ ਜੈ ਪੀਰਾਂ ਦੀ।